ਬਹੁਤ ਹੀ ਸਤਿਕਾਰਿਤ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਸਾਡੇ ਇਸ ਚੈਨਲ ਦੇ ਨਾਲ ਲਗਾਤਾਰ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਗੀਤਾਂ ਨੂੰ ਸੁਣਦੇ ਨੇ, ਪਸੰਦ ਕਰਦੇ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ ਤੇ ਅਸੀਂ ਇਹਨਾਂ ਕੰਪਲੀਮੈਂਟਸ ਨੂੰ ਐਨਰਜੀ ਦਾ ਰੂਪ ਦੇ ਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਗੀਤ ਲੈ ਕੇ ਇਸ ਚੈਨਲ ਤੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਸਾਡਾ ਗਮ ਨਾ ਕਰੀਂ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਸਾਡਾ ਗਮ ਨਾ ਕਰੀਂ। ਸੁਖੀ ਵਸਦੇ ਰਹਿਣ ਤੇਰੇ ਜਾਏ, ਮਾਏ ਸਾਡਾ ਗਮ ਨਾ ਕਰੀਂ। ਸੁਖੀ ਵਸਦੇ ਰਹਿਣ ਤੇਰੇ ਜਾਏ, ਮਾਏ ਸਾਡਾ ਗਮ ਨਾ ਕਰੀਂ। ਤੇਰੇ ਨਾਲ ਕੀਤੇ ਸੀ ਜੋ ਰੋਸੇ ਚੇਤੇ ਆਉਣਗੇ, ਅੱਖੀਆਂ ਚੋਂ ਪੂੰਝੇ ਹੰਝੂ ਕੋਸੇ ਚੇਤੇ ਆਉਣਗੇ। ਚੇਤੇ ਆਉਣਗੇ ਜੋ ਲਾਡ ਲਡਾਏ, ਮਾਏ ਸਾਡਾ ਗਮ ਨਾ ਕਰੀਂ। ਚੇਤੇ ਆਉਣਗੇ ਜੋ ਲਾਡ ਲਡਾਏ, ਮਾਏ ਸਾਡਾ ਗਮ ਨਾ ਕਰੀਂ। ਧੀਆਂ ਚੱਲੀਆਂ ਨੇ ਦੇਸ ਪਰਾਏ। ਮਾਏ ਸਾਡਾ ਗਮ ਨਾ ਕਰੀਂ, ਧੀਆਂ ਚੱਲੀਆਂ ਨੇ ਦੇਸ ਪਰਾਏ। ਮਾਏ ਸਾਡਾ ਗਮ ਨਾ ਕਰੀਂ, ਸੁਖੀ ਵਸਦੇ ਰਹਿਣ ਤੇਰੇ ਜਾਏ। ਮਾਏ ਸਾਡਾ ਗਮ ਨਾ ਕਰੀਂ, ਸੁਖੀ ਵਸਦੇ ਰਹਿਣ ਤੇਰੇ ਜਾਏ। ਮਾਏ ਸਾਡਾ ਗਮ ਨਾ ਕਰੀਂ। ਭੇਜਦੀ ਸਕੂਲ ਨਿੱਤ, ਗੁੰਦ ਕੇ ਤੂੰ ਗੁੱਤਨੀ, ਪਤਾ ਨਹੀਂ ਕਿੰਨਾ ਚਿਰ ਕਹਿੰਦੀ ਰਹਿੰਦੀ ਪੁੱਤਨੀ। ਕਿੰਨੇ ਤਲੀਆਂ ਤੇ ਚੋਗ ਚੁਗਾਏ। ਮਾਏ ਸਾਡਾ ਗਮ ਨਾ ਕਰੀਂ, ਕਿੰਨੇ ਤਲੀਆਂ ਤੇ ਚੋਗ ਚੁਗਾਏ। ਮਾਏ ਸਾਡਾ ਗਮ ਨਾ ਕਰੀਂ, ਧੀਆਂ ਚੱਲੀਆਂ ਨੇ ਦੇਸ ਪਰਾਏ। ਮਾਏ ਸਾਡਾ ਗਮ ਨਾ ਕਰੀਂ, ਧੀਆਂ ਚੱਲੀਆਂ ਨੇ ਦੇਸ ਪਰਾਏ। ਮਾਏ ਸਾਡਾ ਗਮ ਨਾ ਕਰੀਂ, ਸੁਖੀ ਵਸਦੇ ਰਹਿਣ ਤੇਰੇ ਜਾਏ। ਮਾਏ ਸਾਡਾ ਗਮ ਨਾ ਕਰੀਂ, ਸੁਖੀ ਵਸਦੇ ਰਹਿਣ ਤੇਰੇ ਜਾਏ। ਮਾਏ ਸਾਡਾ ਗਮ ਨਾ ਕਰੀਂ। ਮਾਪਿਆਂ ਤੋਂ ਵੱਖ ਜਦੋਂ ਹੋਣ ਪਰਦੇਸਣਾ, ਕੱਲੀਆਂ ਤਾਂ ਬਹਿ ਕੇ ਧੀਆਂ ਰੋਣ ਪਰਦੇਸਣਾ। ਗਰੇਵਾਲ ਤੁਰੋਂ ਲੇਖ ਲਿਖਾਏ, ਮਾਏ ਸਾਡਾ ਗਮ ਨਾ ਕਰੀਂ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਸਾਡਾ ਗਮ ਨਾ ਕਰੀਂ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਸਾਡਾ ਗਮ ਨਾ ਕਰੀਂ। ਸੁਖੀ ਵਸਦੇ ਰਹਿਣ ਤੇਰੇ ਜਾਏ, ਮਾਏ ਸਾਡਾ ਗਮ ਨਾ ਕਰੀਂ। ਸੁਖੀ ਵਸਦੇ ਰਹਿਣ ਤੇਰੇ ਜਾਏ, ਮਾਏ ਸਾਡਾ ਗਮ ਨਾ ਕਰੀਂ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਸੀਂ ਇਸ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਅਖੀਰ ਦੇ ਵਿੱਚ ਤੁਹਾਡਾ ਲਗਾਤਾਰ ਸਾਡੇ ਚੈਨਲ ਦੇ ਨਾਲ ਜੁੜੇ ਰਹਿਣ ਕਰਕੇ ਬਹੁਤ ਬਹੁਤ ਧੰਨਵਾਦ।